ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਕੋਟ ਬੁੱਢਾ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੈਗੀ ਹੈ, ਕਿਸ ਮਕਸਦ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਪ੍ਰੈਸਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਿਰ ਤੋਂ ਇਹ ਕਮੇਟੀ ਬਣਨ ਲਈ ਆਂਹਦੇ ਸੀਗੇ ਵੀ ਅੱਜ ਜਿਹੜਾ ਸਮਾਂ ਸਾਡੇ ਕੋਲੇ ਸੀਗਾ, ਚਲੋ ਅਸੀਂ ਕਿਹਾ ਵੀ ਅੱਜ ਹੀ ਕਰ ਲਓ। ਇਹ ਜਿਹੜੀ ਅੱਜ ਨਵੀਂ ਕਮੇਟੀ ਗਠਿਤ ਕੀਤੀ ਗਈ ਹੈ, ਇੱਥੇ ਇਕੱਲੇ ਕੋਟ ਬੁੱਢਾ ਦੇ ਬੰਦੇ ਨਹੀਂ, ਕਾਫੀ ਪਿੰਡਾਂ ਦੇ ਜਿਹੜੇ ਇੱਥੇ ਆਗੂ ਆਏ ਨੇ ਔਰ ਉਹਨਾਂ ਨੇ ਬੀਕੇਯੂ ਖੋਸਾ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਆ ਤੇ ਅਸੀਂ ਉਹ ਬੀਕੇਯੂ ਖੋਸਾ ਵੱਲੋਂ ਜਿਨ੍ਹਾਂ ਨੇ ਵੀ ਇੱਥੇ ਅੱਜ ਸ਼ਮੂਲੀਅਤ ਕੀਤੀ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਖੜ੍ਹੇ ਨੇ ਸਰਦਾਰ ਨੌ ਨਿਹਾਲ ਸਿੰਘ ਜੀ ਜਥੇਦਾਰ ਤੇ ਸਰਦਾਰ ਪਰਮਜੀਤ ਸਿੰਘ ਜੀ ਗਦਾਇਕੇ। ਤੇ ਜੇ ਮੈਂ ਗੱਲ ਕਰਾਂ, ਸਾਡਾ ਜਿਹੜਾ ਡਾਕਟਰ ਸਿਕੰਦਰਪਾਲ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਹੀ ਖੜ੍ਹੇ ਨੇ, ਨਾਲ ਆਏ ਖੜ੍ਹੇ ਨੇ ਜਸਪਾਲ ਸਿੰਘ ਜੀ ਹੁਣੀ ਖੜ੍ਹੇ ਨੇ। ਇਹ ਜਿਹੜਾ ਸਾਡਾ ਪੁਰਾਣਾ ਇੱਥੇ ਜ਼ਿਲ੍ਹਾ, ਖਾਰਾ ਸਾਹਿਬ ਖੜ੍ਹੇ ਨੇ, ਇੱਧਰ ਆਓ ਖਾਰਾ ਸਾਹਿਬ। ਇਹ ਜਿਹੜਾ ਪੁਰਾਣਾ ਜ਼ਿਲ੍ਹਾ ਸਾਡਾ ਤਰਨਤਾਰਨ ਬੜਾ ਸੋਹਣਾ ਚੱਲਦਾ ਸੀ 4 ਸਾਲਾਂ ਤੋਂ, ਤੇ ਅੱਜ ਸਾਨੂੰ ਇੱਥੇ ਬਹੁਤ ਵੱਡਾ ਬਲ ਮਿਲਿਆ, ਜਿੱਥੇ 20 ਪਿੰਡਾਂ ਨੇ ਸ਼ਿਰਕਤ ਕਰਕੇ ਇੱਕ ਖੋਸਾ ਜਥੇਬੰਦੀ ਨੂੰ ਤਰਜੀਹ ਦਿੱਤੀ ਆ ਤੇ ਜਿਹੜੀ ਕਿਸਾਨੀ ਪ੍ਰਤੀ ਲੜਾਈ ਲੜਨ ਦੀ ਦਿਨ ਰਾਤ ਇੱਕ ਅਹਿਦ ਕੀਤਾ ਗੁਰਦੁਆਰਾ ਸਾਹਿਬ ਵਿਖੇ ਵੀ ਅਸੀਂ ਜਿਹੜਾ ਕਿਸਾਨੀ ਨੂੰ ਉਜਾਈ ਨਹੀਂ ਜਾਣ ਦੇਵਾਂਗੇ। ਜਿੱਥੇ ਆਏ ਦਿਨ ਸਰਕਾਰਾਂ ਨਵੇਂ ਕਾਨੂੰਨ ਬਣਾ ਕੇ, ਜਿਵੇਂ ਹੁਣ ਤੁਸੀਂ ਖੁਦ ਜਾਣਦੇ ਹੋ ਪ੍ਰੈਸ ਵਾਲੇ, ਕਿ ਜਿਹੜਾ 40,000 ਏਕੜ ਐਕਵਾਇਰ ਕਰ ਰਹੀ ਆ, ਨਾ ਤਾਂ ਜ਼ਮੀਨ ਉਹ ਭਗਵੰਤ ਮਾਨ ਦੀ ਆ, ਨਾ ਉਹ ਮੋਦੀ ਦੀ ਜ਼ਮੀਨ ਆ। ਜ਼ਮੀਨਾਂ ਦੇ ਮਾਲਕ ਸਾਨੂੰ ਕੌਣ ਬਣਾ ਕੇ ਗਏ ਨੇ? ਸਾਡੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ ਦੇ ਆਗੂ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਲੋਹੇ ਦਾ ਸੁਹਾਗਾ ਬਣ ਕੇ ਕਿਸਾਨਾਂ ਨੂੰ ਜ਼ਮੀਨਾਂ ਵਾਲੇ ਬਣਾਇਆ। ਤੇ ਅੱਜ ਉਹ ਜ਼ਮੀਨਾਂ ਅਸੀਂ ਕਿਸੇ ਵੀ ਭਾਅ ਤੇ ਉਹ ਜਾਣ ਨਹੀਂ ਦੇਵਾਂਗੇ। ਜੇ ਸਰਕਾਰ ਸਾਡੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜੂਗੀ ਤੇ ਬੀਕੇਯੂ ਖੋਸਾ ਇਸ ਗੁਰਦੁਆਰਾ ਸਾਹਿਬ ਤੋਂ ਐਲਾਨ ਕਰਦੀ ਆ, ਜੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਜਾਵੇ, ਪਰ ਅਸੀਂ ਪੋਲੇ ਪੈਰੀਂ ਜ਼ਮੀਨ ਦੇ ਵਿੱਚ ਪੈਰ ਨਹੀਂ ਪੈਣ ਦੇਵਾਂਗੇ। ਦੇਖੋ, ਅੱਜ ਇੱਥੇ ਜਿਹੜੇ ਸਰਦਾਰ ਜਥੇਦਾਰ ਨੌ ਨਿਹਾਲ ਸਿੰਘ ਜੀ, ਇਹਨਾਂ ਨੂੰ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਐਲਾਨਿਆ ਗਿਆ ਤੇ ਜਿੱਥੇ ਡਾਕਟਰ ਸਿਕੰਦਰ ਸਿੰਘ ਜੀ, ਜਿਨ੍ਹਾਂ ਨੇ 4 ਸਾਲ ਬੜੀ ਬਖੂਬੀ ਦੇ ਨਾਲ ਜ਼ਿਲ੍ਹੇ ਪ੍ਰਧਾਨ ਦੀ ਸੇਵਾ ਕੀਤੀ ਆ, ਉਹ ਜ਼ਿਲ੍ਹੇ ਪ੍ਰਧਾਨ ਦੀ ਸੇਵਾ ਇਹਨਾਂ ਨੇ ਆਪਣੇ ਹੱਥੀਂ ਸਰਦਾਰ ਪਰਮਜੀਤ ਸਿੰਘ ਜੀ ਗਦਾਇਕੇ ਇਹਨਾਂ ਨੂੰ ਸੌਂਪ ਦਿੱਤੀ ਗਈ ਆ ਤੇ ਇਹਨਾਂ ਨੂੰ ਸੂਬੇ ਦਾ ਆਗੂ ਐਲਾਨਿਆ ਗਿਆ ਡਾਕਟਰ ਸਿਕੰਦਰਪਾਲ ਨੂੰ, ਤੇ ਜਿਹੜੇ ਇਹ ਮਤਲਬ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਰਹਿਣਗੇ। ਤੇ ਜੇ ਮੈਂ ਗੱਲ ਕਰਾਂ ਬਾਕੀ ਅਹੁਦਿਆਂ ਦੀ, ਉਹ ਜਿਹੜੀ ਮੇਰੀ ਇਹ ਟੀਮ ਆ, ਉਹ ਮੈਥੋਂ ਬਿਨਾਂ ਹੀ ਜਿਹੜੇ ਨੇ ਬੰਦੇ ਚੰਗੇ ਲੱਗਣਗੇ, ਕੰਮ ਕਰਨ ਵਾਲੇ ਹੋਣਗੇ, ਇਹ ਅਹੁਦੇ ਦੇਣਗੇ ਉਹਨਾਂ ਨੂੰ। ਉਹਦੇ ਵਿੱਚ ਸਾਡਾ ਕੋਈ ਲੇਖਾ ਜੋਖਾ ਨਹੀਂ ਹੋਊਗਾ, ਕਿਉਂਕਿ ਅਸੀਂ ਸੂਬੇ ਦੀ ਟੀਮ ਇੱਥੇ ਤਿਆਰ ਕਰਤੀ ਆ। ਸਾਡੇ ਕੋਲ ਦੋ ਆਗੂ ਸੂਬੇ ਦੇ ਖੜ੍ਹੇ ਨੇ, ਤੀਜੇ ਜ਼ਿਲ੍ਹਾ ਪ੍ਰਧਾਨ ਖੜ੍ਹੇ ਨੇ, ਇਹ ਆਪਦੇ ਪਿੰਡਾਂ ਦੇ ਵਿੱਚ ਜਾਣਗੇ। ਖਾਰਾ ਸਾਹਿਬ ਖੜ੍ਹੇ ਨੇ, ਪੁਰਾਣੇ ਆਗੂ ਨੇ ਸਾਡੇ, ਇਹ ਵੀ ਦਿਨ ਰਾਤ ਤਤਪਰ ਰਹਿੰਦੇ ਨੇ। ਜਿੰਨੇ ਵੀ ਸਾਡੇ ਆਗੂ ਆ, ਉਹ ਸਾਰੇ ਆਪਦੀ ਮਰਜ਼ੀ ਦੇ ਨਾਲ ਸਲਾਹ ਕਰਕੇ ਜਿਹੜੇ ਬੰਦੇ ਇਸ ਸੇਵਾ ਨੂੰ ਨੇਪਰੇ ਚੜ੍ਹਾਉਣ ਦੇ ਕਾਮਯਾਬ ਕਰਨ 'ਚ ਹੈਗੇ ਨੇ, ਉਹ ਬੰਦੇ ਮੂਹਰੇ ਆਉਣ।
ਹਾਂਜੀ ਪ੍ਰਧਾਨ ਜੀ, ਅੱਜ ਜਿਵੇਂ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਵੀਆਂ ਜ਼ਿੰਮੇਵਾਰੀਆਂ ਤੁਸੀਂ ਆਂਹਦੇ ਜੋ, ਮੈਂ ਤਾਂ ਨਹੀਂ ਸਮਝਦਾ ਨਵੀਂ ਜ਼ਿੰਮੇਵਾਰੀ। ਅਸੀਂ ਤੇ ਪੁਰਾਣੇ ਹੀ ਚੱਲਦੇ ਆ ਰਹੇ ਹਾਂ। ਇਹ ਜ਼ਿੰਮੇਵਾਰੀ ਇਹ ਹੈ ਵੀ ਭਰਾ ਥੋੜ੍ਹਾ ਜਿਹਾ ਬਦਲ ਜਾਂਦਾ। ਕਿਉਂ ਭਰਾ ਕਿਉਂ ਬਦਲਦਾ ਹੈ? ਜਦੋਂ ਕਮਜ਼ੋਰੀ ਹੁੰਦੀ ਹੈ। ਸਾਨੂੰ ਤੇ ਜਿਹੋ ਜਿਹੇ ਅੱਜ ਖੋਸਾ ਸਾਹਿਬ ਆਗੂ ਮਿਲੇ ਨੇ, ਇਹੋ ਜਿਹੇ ਅਸੀਂ ਲੰਮੇ ਸਮੇਂ ਤੋਂ ਭਾਲਦੇ ਸੀ, ਚਾਹੁੰਦੇ ਸੀ, ਤੇ ਉਹੋ ਜਿਹੀ ਅੱਜ ਮਾਲਕ ਨੇ ਸਾਡੀ ਮੁਰਾਦ ਪੂਰੀ ਕਰ ਦਿੱਤੀ ਆ ਤੇ ਮਿਲ ਗਏ ਆ, ਚੰਗੇ ਸਾਨੂੰ ਆਗੂ ਮਿਲ ਗਏ ਆ ਤੇ ਅਸੀਂ ਵਧੀਆ ਕੰਮ ਕਰਦੇ। ਅੱਗੇ ਵੀ ਸਾਡੇ ਭਰਾ ਸਾਡੇ ਨਾਲ ਆ, ਰਾਤ ਦਿਨ ਜਿਹੜਾ ਸਾਨੂੰ 12 ਵਜੇ ਵੀ ਕੋਈ ਫੋਨ ਲਾਵੇ ਭਰਾ, ਘਰ ਦਾ ਕੰਮ ਤੇ ਬੇਸ਼ੱਕ ਰਹਿ ਜੇ, ਮੈਂ ਵੀ ਖੋਸਾ ਸਾਹਿਬ ਫਰੀ ਆ, ਬੱਚਿਆਂ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਆ, ਰਾਤ ਦਿਨ ਬਿਲਕੁਲੋਂ ਸੇਵਾ ਦੇ ਵਿੱਚ ਆ। ਜਥੇਬੰਦੀ ਦੀ ਸੇਵਾ ਕਰਨ 'ਚ ਬੜਾ ਆਨੰਦ ਆਉਂਦਾ ਹੈ ਔਰ ਸੱਚੀ ਤੇ ਸੁੱਚੀ ਸੇਵਾ ਕਰਨੀ ਆ, ਜਿੰਨਾ ਚਿਰ ਮਾਲਕ ਨੇ ਜ਼ਿੰਦਗੀ ਬਖਸ਼ੀ ਆ, ਤੇ ਇਸ ਤਰ੍ਹਾਂ ਹੀ ਕਰਦੇ ਰਵਾਂਗੇ ਤੇ ਪਿੱਛੋਂ ਕਰਦੇ ਰਵਾਂਗੇ।
ਜਿਨ੍ਹਾਂ ਨੇ ਅੱਜ ਸਾਡੀ ਇੱਥੇ ਮੀਟਿੰਗ ਦੇ ਵਿੱਚ ਹਿੱਸਾ ਬਣ ਕੇ ਔਰ ਸਾਡੀ ਜਿਹੜੀ ਇਹ ਗੱਲ ਆ ਜਨਤਾ ਵਿੱਚ ਲਿਆਉਣ ਦਾ ਜਿਹੜਾ ਯਤਨ ਕੀਤਾ, ਬਹੁਤ ਬਹੁਤ ਧੰਨਵਾਦ। ਸੋ ਜਿਹੜੀ ਇਹ ਆਪਾਂ ਅਹੁਦੇ ਦੀ ਗੱਲ ਕਰਦੇ ਹਾਂ, ਅਹੁਦੇ ਦੀ ਇਸ ਤਰ੍ਹਾਂ ਵਾ ਜੀ, ਜਿਹੜਾ ਇਹ ਜਥੇਬੰਦੀਆਂ ਦੇ ਵਿੱਚ ਸੇਵਾ ਕਰਨ ਦਾ ਜਜ਼ਬਾ ਵਾ, ਇਹ ਬਹੁਤ ਹੀ ਲਗਨ ਦੇ ਨਾਲ ਜਿਹੜਾ ਰੱਬ ਵੱਲੋਂ ਕਿਰਪਾ ਵਾ, ਇਹ ਮਹਾਰਾਜ ਨੇ ਬਖਸ਼ਿਆ ਹੋਇਆ ਵਾ। ਪਰ ਜਿਵੇਂ ਸਰਦਾਰ ਪਰਮਜੀਤ ਸਿੰਘ ਨੇ ਦੱਸਿਆ ਵਾ, ਸਾਨੂੰ ਅਜੇ ਤੱਕ ਇੱਕ ਆਗੂ ਦੀ ਜਿਹੜੀ ਘਾਟ ਆ, ਉਹੋ ਹੀ ਨਹੀਂ ਸਾਡੀ ਪੂਰੀ ਹੋ ਸਕੀ। ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਰਹਿ ਕੇ ਅੱਗੇ ਵੀ ਕੰਮ ਕੀਤਾ, ਪਰ ਉਹ ਜਿਵੇਂ ਕੰਮ ਕਰਨ ਦਾ ਕੋਈ ਐਡਾ ਸਵਾਦ ਵਾਲੀ ਗੱਲ ਨਹੀਂ, ਜਿਵੇਂ ਆਗੂਆਂ ਨੇ ਕਿਸੇ ਤਰ੍ਹਾਂ ਢਿੱਲ ਪੱਖੋਂ ਜਾਂ ਲਾ ਲਾ ਜਾਂ ਕਿਸੇ ਨਿੱਜੀ ਪੱਖੋਂ ਕਿਸੇ ਤਰ੍ਹਾਂ ਕੋਈ ਗਰਕ ਜਾਣਾ, ਫਿਰ ਉਹ ਗੱਲ ਵਾਰਾ ਨਹੀਂ ਖਾਂਦੀ। ਸੋ ਅਸੀਂ ਖੋਸਾ ਸਾਹਿਬ ਨਾਲ ਵਿਚਰ ਕੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੂੰ ਥੋੜ੍ਹਾ ਧਿਆਨ 'ਚ ਲਿਆ ਕੇ ਅਸੀਂ ਆਪਦੇ ਬਾਰੇ ਦੱਸਿਆ, ਕੋਈ ਇਹਨਾਂ ਬਾਰੇ ਚਾਨਣਾ ਪਾਇਆ ਔਰ ਸਾਡੇ ਜਿਹੜੇ ਜਜ਼ਬਾਤ ਆ ਉਹ ਕਾਫੀ ਜਿਵੇਂ ਹਾਲਾਤ ਮਿਲਦੇ ਜੁਲਦੇ ਜਿਹਨੂੰ ਕਹਿ ਦਿੰਦੇ ਆ। ਅਸੀਂ ਇਹਨਾਂ ਦੇ ਤੇ ਅਰਜ਼ ਬੇਨਤੀ ਕੀਤੀ ਵੀ ਇਸ ਕਰਕੇ ਜੇ ਤੁਸੀਂ ਸਾਡਾ ਸਾਥ ਦਿਓ ਔਰ ਅਸੀਂ ਤੁਹਾਡਾ ਸਾਥ ਦਈਏ, ਆਪਾਂ ਰਲ ਕੇ ਜਥੇਬੰਦੀ ਚਲਾਉਣ ਦਾ ਗੱਲ ਕਰੀਏ, ਤੇ ਉਹਨਾਂ ਨੇ ਵੀ ਇਹ ਜਿਹੜੀ ਗੱਲ ਆ ਇਹ ਕਬੂਲੀ ਆ। ਸੋ ਅਸੀਂ ਵੀ ਇਸ ਕਰਕੇ ਬਹੁਤ ਬਹੁਤ ਧੰਨਵਾਦ ਕੀਤਾ ਵਾ ਇਹਨਾਂ ਦਾ, ਜਿਨ੍ਹਾਂ ਨੇ ਅੱਜ ਆਣ ਕੇ ਖੋਸਾ ਜਥੇਬੰਦੀ ਦੇ ਵਿੱਚ ਸਾਨੂੰ ਰਲਾ ਕੇ ਔਰ ਆਪਦਾ ਹਿੱਸਾ ਬਣਾਇਆ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਕੋਟ ਬੁੱਢਾ ਇੱਥੇ ਮੀਟਿੰਗ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਆਹੁੰਦੇ ਹਾਂ ਜੀ। ਖੋਸਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।